ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਸ ਤਰੀਕੇ Himachal ਦੇ ਵਿੱਚ ਪੰਜਾਬੀਆਂ ਦੇ ਲਈ ਮਾਹੌਲ ਬਣਾਇਆ ਜਾ ਰਿਹਾ ਹੈ ਤੇ ਜਿਸ ਤਰੀਕੇ ਦੀਆਂ Himachal ਦੇ ਵਿੱਚੋਂ ਪੰਜਾਬੀਆਂ ਨੂੰ ਟਾਰਗੇਟ ਕਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ, ਤਾਂ ਉਹ ਸਾਰਾ ਕੁਝ ਦੇਖ ਕੇ ਲੱਗਦਾ ਹੈ ਕਿ ਹੁਣ ਪੰਜਾਬੀਆਂ ਨੂੰ Himachal ਦਾ ਬਾਈਕਾਟ ਕਰ ਦੇਣਾ ਚਾਹੀਦਾ ਹੈ, ਕਿਉਂਕਿ ਦੋਸਤੋ, Himachal ਦਾ ਬਾਈਕਾਟ ਕਰਨ ਦੇ ਨਾਲ ਇਹਨਾਂ ਦੀ ਕੁਝ ਹੀ ਸਮੇਂ ਦੇ ਵਿੱਚ ਅਕਲ ਟਿਕਾਣੇ ਆ ਜਾਣੀ ਹੈ, ਕਿਉਂਕਿ Himachal ਦਾ ਜ਼ਿਆਦਾਤਰ ਬਿਜ਼ਨਸ Tourism ਦੇ ਉੱਤੇ ਟਿਕਿਆ ਹੋਇਆ ਹੈ ਤੇ Tourism ਦੇ ਤੌਰ ਤੇ ਸਭ ਤੋਂ ਵੱਧ ਪੰਜਾਬੀ Himachal ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ। ਸੋ ਦੋਸਤੋ, ਹੁਣ ਸਵਾਲ ਇਹ ਉੱਠਦਾ ਕਿ ਜੇਕਰ ਆਪਾਂ Himachal ਦਾ ਬਾਈਕਾਟ ਕਰਦੇ ਹਾਂ ਤਾਂ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਘੁੰਮਣ ਦੇ ਲਈ ਕਿੱਥੇ ਜਾਇਆ ਜਾਵੇ? ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗਾ ਕਿ Himachal ਦੀ ਜਗ੍ਹਾ ਘੁੰਮਣ ਦੇ ਲਈ ਆਪਾਂ ਕਿੱਥੇ ਜਾ ਸਕਦੇ ਹਾਂ। ਸੋ ਬੇਨਤੀ ਹੈ, ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਬਾਈਕਾਟ Himachal ਜ਼ਰੂਰ ਲਿਖਿਓ। ਤਾਂ ਦੋਸਤੋ, ਜਦੋਂ Himachal ਦੀ ਜਗ੍ਹਾ ਸਵਾਲ ਉੱਠਦਾ ਕਿ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਘੁੰਮਣ ਲਈ ਕਿੱਥੇ ਜਾਇਆ ਜਾਵੇ, ਤਾਂ ਸਭ ਤੋਂ ਪਹਿਲਾਂ ਨਾਮ ਆਉਂਦਾ Kashmir ਦਾ। ਤੇ Kashmir ਦੇ ਵਿੱਚ ਸਭ ਤੋਂ ਪਹਿਲਾਂ ਘੁੰਮਣ ਦੇ ਲਈ ਜੇਕਰ ਕਿਤੇ ਜਾਣਾ ਚਾਹੀਦਾ ਤਾਂ ਉਹ Shrinagar ਹੈ, ਕਿਉਂਕਿ ਦੋਸਤੋ, Shrinagar ਦੇ ਬਾਰੇ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ Shrinagar ਨਹੀਂ ਘੁੰਮਿਆ ਤਾਂ ਉਹ Kashmir ਆਏ ਨਹੀਂ। ਤੇ Shrinagar ਦੇ ਵਿੱਚ ਦੋਸਤੋ, ਜੇਕਰ ਤੁਸੀਂ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ Dal Lake ਦਾ ਨਜ਼ਾਰਾ ਲੈ ਸਕਦੇ ਹੋ, ਦੇਖ ਸਕਦੇ ਹੋ ਤੇ ਉੱਥੇ ਸ਼ਿਕਾਰਾ ਬੋਟਸ ਦੇ ਉੱਤੇ ਤੁਸੀਂ ਰਾਈਡ ਕਰ ਸਕਦੇ ਹੋ। ਤੇ ਦੋਸਤੋ, Dal Lake ਤੋਂ ਇਲਾਵਾ Shrinagar ਦੇ ਵਿੱਚ ਘੁੰਮਣ ਦੇ ਲਈ ਟੂਲਿਪ ਗਾਰਡਨ, ਸ਼ਾਲੀਮਾਰ ਬਾਗ, ਸ਼ੰਕਰਾਚਾਰੀਆ ਟੈਂਪਲ, ਨਿਸ਼ਾਤ ਬਾਗ, ਨਗੀਨ ਲੇਕ, ਇਹ ਥਾਵਾਂ ਦੇ ਉੱਤੇ ਜਾ ਕੇ ਤੁਸੀਂ ਗਰਮੀ ਦੀਆਂ ਛੁੱਟੀਆਂ ਦਾ ਆਨੰਦ ਮਾਣ ਸਕਦੇ ਹੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਸਭ ਤੋਂ ਬੈਸਟ ਟਾਈਮ ਕੀ ਹੈ Shrinagar ਘੁੰਮਣ ਜਾਣ ਦਾ। ਤਾਂ ਸਭ ਤੋਂ ਬੈਸਟ ਟਾਈਮ ਹੈ ਅਪ੍ਰੈਲ ਤੋਂ ਅਕਤੂਬਰ, ਕਿਉਂਕਿ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਉੱਥੇ ਬਹੁਤ ਸੁਹਾਵਣਾ, ਬਹੁਤ ਸੋਹਣਾ ਤੇ ਠੰਡਾ ਮੌਸਮ ਹੁੰਦਾ ਤੇ ਇਸ ਤੋਂ ਬਾਅਦ ਦਸੰਬਰ ਤੇ ਜਨਵਰੀ ਦੇ ਵਿੱਚ ਬਹੁਤ ਭਾਰੀ ਸਨੋਫਾਲ ਹੋਣ ਲੱਗ ਜਾਂਦਾ, ਜਿਸ ਦੇ ਕਰਕੇ ਉੱਥੇ ਰਸਤੇ ਬਲੌਕ ਹੋ ਜਾਂਦੇ ਨੇ ਤੇ ਸੈਲਾਨੀਆਂ ਨੂੰ ਘੁੰਮਣ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ। ਸੋ ਦੋਸਤੋ, ਇਸ ਕਰਕੇ ਤੁਸੀਂ ਹੁਣ Himachal ਤੋਂ ਬਾਅਦ Shrinagar, Jammu Kashmir ਜਾ ਕੇ ਘੁੰਮ ਸਕਦੇ ਹੋ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਬਾਈਕਾਟ Himachal ਲਿਖਣਾ ਨਾ ਭੁੱਲਿਓ।